ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਹੈ ਕਿ ਹੈਦਰਾਬਾਦ ਦੇ ਜੰਗਲਾਂ ਨੂੰ ਉਜਾੜਿਆ ਜਾ ਰਿਹਾ ਹੈ, ਜੋ ਕਿ ਚਾਰ ਸੌ ਏਕੜ ਦੇ ਵਿੱਚ ਫੈਲਿਆ ਹੋਇਆ ਹੈ ਤੇ ਇਹਦੇ ਵਿੱਚ ਚਾਰ ਸੌ ਤੋਂ ਵੱਧ ਪ੍ਰਜਾਤੀਆਂ ਰਹਿੰਦੀਆਂ ਨੇ, ਜੋ ਕਿ ਹੁਣ ਬੇਘਰ ਹੋਣ ਦੀ ਕਗਾਰ ਤੇ ਨੇ, ਕਿਉਂਕਿ ਹੁਣ ਸਰਕਾਰ ਇਸ ਜੰਗਲ ਨੂੰ ਖਤਮ ਕਰਨ ਜਾ ਰਹੀ ਹੈ ਤੇ ਖਤਮ ਕਰ ਵੀ ਰਹੀ। ਪਰ ਇਹਨਾਂ ਬੇਜ਼ਬਾਨਾਂ ਦਾ ਕੀ ਕਸੂਰ ਆ ਜਿਨ੍ਹਾਂ ਦੇ ਘਰ ਉਜਾੜੇ ਜਾ ਰਹੇ ਨੇ? ਹੁਣ ਕਈਆਂ ਨੇ ਤਾਂ ਇਹ ਵੀਡੀਓ ਵੇਖ ਕੇ ਸਕਿੱਪ ਕਰ ਦੇਣੀ ਹੈ ਕਿ ਅਸੀਂ ਕੀ ਲੈਣਾ ਦੇਣਾ ਇਸ ਮਾਮਲੇ। ਪਰ ਆ ਵੀ ਤਾਂ ਦੇਖੋ, ਆ ਵੀ ਤਾਂ ਲੋਕ ਹੀ ਨੇ ਜਿਹੜੇ ਇਹਨਾਂ ਦਾ ਵਿਰੋਧ ਕਰ ਰਹੇ ਹੈ, ਇਹਨਾਂ ਜਾਨਵਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਭਲਾ ਸੋਚ ਕੇ ਵੇਖੋ ਕਿ ਇਹਨਾਂ ਮਾਸੂਮ ਜਾਨਵਰਾਂ ਨੂੰ ਆਪਾਂ ਘਰਾਂ ਤੋਂ ਬੇਘਰ ਕਰਕੇ ਸੁਖੀ ਰਹਿ ਸਕਦੇ ਹਾਂ? ਆਪਾਂ ਮੋਰ ਨੂੰ ਸਾਰੇ ਰਾਸ਼ਟਰੀ ਪੰਛੀ ਕਹਿੰਦੇ ਹਾਂ ਤੇ ਤੁਸੀਂ ਸੋਚ ਕੇ ਵੇਖੋ ਕਿ ਅੱਜ ਆਪਾਂ ਉਸੇ ਰਾਸ਼ਟਰੀ ਪੰਛੀ ਦਾ ਘਰ ਉਜਾੜ ਰਹੇ ਹਾਂ। ਤੇ ਦੋਸਤੋ, ਇਹ ਉਹੀ ਰਾਸ਼ਟਰੀ ਪੰਛੀ ਹੈ ਜੋ ਅੱਜ ਆਪਣੇ ਘਰ ਵਾਸਤੇ ਰੋ ਰਿਹਾ ਹੈ, ਕਿਉਂਕਿ ਉਹਦਾ ਘਰ ਉਜਾੜਿਆ ਜਾ ਰਿਹਾ ਹੈ। ਸੋ ਦੋਸਤੋ, ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਜਿਹੜਾ ਬੇਜ਼ਬਾਨਾਂ ਨਾਲ ਧੱਕਾ ਹੋ ਰਿਹਾ ਹੈ ਉਹ ਬੰਦ ਹੋਵੇ।